ਆਪਾਂ ਆਪਣੀ ਅੱਜ ਦੀ ਜਿਹੜੀ ਕਲਾਸ ਹੈ ਉਹ ਨੈਕਸਟ ਆਪਾਂ ਸੈਕੰਡ ਕਲਾਸ ਜਿਹੜੀ ਆਪਾਂ ਉਹ ਸਟਾਰਟ ਕਰਨ ਜਾ ਰਹੇ ਹਾਂ। ਸੋ ਆਪਾਂ ਮੰਡੇਟਰੀ ਸਾਈਨ ਤੱਕ ਕਰ ਲਿਆ ਸੀਗਾ, ਹਨਾ? ਆਪਾਂ ਨੇ ਮੰਡੇਟਰੀ ਸਾਈਨ ਸੀਗੇ, ਮੰਡੇਟਰੀ ਸਾਈਨ ਤੱਕ ਆਪਾਂ ਨੇ ਕਰ ਲਿਆ ਸੀਗਾ। ਸੋ ਆਪਾਂ ਹੁਣ ਨੈਕਸਟ ਆਪਣੀ ਜਿਹੜੀ ਕਲਾਸ ਹੈ, ਠੀਕ ਹੈ, ਉਹ ਸਟਾਰਟ ਕਰ ਰਹੇ ਹਾਂ। ਸੋ ਕਿਸੇ ਨੇ ਵੀ ਕੋਈ ਡਾਊਟ ਹੈ ਤਾਂ ਮੈਸੇਜ ਕਰ ਸਕਦੇ ਹੋ ਕੋਈ ਵੀ, ਠੀਕ ਹੈ। ਸੋ ਚਾਰ ਤਰ੍ਹਾਂ ਦੇ ਸਾਈਨ ਸੀਗੇ। ਮੈਂਡੇਟਰੀ ਸਾਈਨ ਹੈਗਾ, ਆਵੇਸ਼ਤਮਕ ਚਿੰਨ੍ਹ ਕਹਿੰਦੇ ਆਪਾਂ ਉਹਨੂੰ ਜਾਂ ਜ਼ਰੂਰੀ ਚਿੰਨ੍ਹ ਕਹਿੰਦੇ ਆਪਾਂ ਨੇ, ਉਹਦੇ ਪੜ੍ਹ ਲਿਆ ਸੀ। ਆਕਾਰ ਗੋਲਾਕਾਰ ਹੁੰਦਾ ਹੈਗਾ। ਰੰਗ, ਠੀਕ ਹੈ, ਰੰਗ ਕੀ ਹੁੰਦਾ ਹੈਗਾ? ਜਿਹੜਾ ਇਹਦਾ ਬਾਰਡਰ ਹੁੰਦਾ ਹੈਗਾ ਉਹ ਬਲੂ ਕਲਰ ਦਾ ਹੁੰਦਾ, ਨੀਲੇ ਰੰਗ ਦਾ ਹੁੰਦਾ ਹੈਗਾ। ਚਿੰਨ੍ਹ ਕੀ ਹੁੰਦਾ ਹੈਗਾ? ਸਫੈਦ ਰੰਗ ਦਾ ਹੁੰਦਾ ਹੈਗਾ, ਠੀਕ ਹੈ। ਤੁਹਾਨੂੰ ਮੈਂ ਚਿੰਨ੍ਹ ਵੀ ਦੱਸ ਦਿਓ ਵੀ ਚਿੰਨ੍ਹ ਕਿਹੜਾ ਹੁੰਦਾ ਹੈਗਾ। ਚਿੰਨ੍ਹ ਦਾ ਮਤਲਬ ਹੁੰਦਾ ਹੈਗਾ ਜਿਹੜਾ ਵਿਚਾਲੇ ਛਾਪਿਆ ਹੁੰਦਾ ਹੈਗਾ, ਠੀਕ ਹੈ, ਜਿਹੜਾ ਤੁਹਾਨੂੰ ਦੱਸਦਾ ਹੈਗਾ ਵੀ ਤੁਸੀਂ ਨੇ ਇਹ ਕੰਮ ਕਰਨਾ ਜਾਂ ਨਹੀਂ ਕਰਨਾ ਹੈਗਾ, ਠੀਕ ਹੈ। ਅਰਥ ਕੀ ਹੁੰਦਾ ਮੈਂਡੇਟਰੀ ਸਾਈਨ ਦਾ? ਇਹ ਕੰਮ ਜ਼ਰੂਰੀ ਕਰਨਾ, ਠੀਕ ਹੈ। ਉਦਾਹਰਣ ਆਪਣੇ ਕੋਲੇ ਹੈ ਨਹੀਂ ਜੀ ਕੋਈ। ਓਕੇ ਜੀ, ਚਲੋ ਉਸ ਤੋਂ ਬਾਅਦ ਚੋਂ ਕੀ ਆਪਣੇ ਕੋਲੇ ਅਗਲਾ ਵਾਰਨਿੰਗ ਸਾਈਨ ਹੈਗਾ, ਠੀਕ ਹੈ। ਇਸ ਤੋਂ ਬਾਅਦ ਚੋਂ ਕੀ ਆਪਣੇ ਕੋਲੇ ਵਾਰਨਿੰਗ ਸਾਈਨ, ਠੀਕ ਹੈ। ਵਾਰਨਿੰਗ ਸਾਈਨ ਨੂੰ ਆਪਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਹਾਂ? ਚੇਤਾਵਨੀ ਚਿੰਨ੍ਹ ਕਹਿੰਦੇ ਹਾਂ ਜੀ, ਠੀਕ ਹੈ। ਵਾਰਨਿੰਗ ਸਾਈਨ ਨੂੰ ਆਪਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਹਾਂ? ਚੇਤਾਵਨੀ ਚਿੰਨ੍ਹ ਕਹਿੰਦੇ ਹਾਂ। ਓਕੇ, ਆਕਾਰ ਕਿਹੜਾ ਹੁੰਦਾ ਹੈਗਾ? ਤ੍ਰਿਭੁਜ ਆਕਾਰ, ਠੀਕ ਹੈ। ਆਕਾਰ ਕੀ ਹੁੰਦਾ ਹੈਗਾ? ਤ੍ਰਿਭੁਜ ਆਕਾਰ ਹੁੰਦਾ ਹੈ, ਜਾਂ ਅਸੀਂ ਤ੍ਰਿਕੋਣੀ ਕਹਿ ਦਿੰਦੇ ਹੈਗੇ, ਤ੍ਰਿਕੋਣਾ ਕਹਿ ਦਿੰਦੇ ਹਾਂ, ਜਾਂ ਤ੍ਰਿਕੋਣਾ ਕਹਿ ਲਓ ਜਾਂ ਤ੍ਰਿਭੁਜ ਆਕਾਰ ਕਹਿ ਲਓ, ਠੀਕ ਹੈ। ਓਕੇ ਜੀ। ਤੇ ਇੰਗਲਿਸ਼ ਦੇ ਵਿੱਚ ਕੀ ਕਹੋਗੇ ਇਹਨੂੰ? ਟ੍ਰਾਇੰਗੂਲਰ, ਠੀਕ ਹੈ। ਵਾਰਨਿੰਗ ਸਾਈਨ ਦਾ ਜਿਹੜਾ ਆਕਾਰ ਹੁੰਦਾ ਹੈਗਾ, ਠੀਕ ਹੈ, ਵਾਰਨਿੰਗ ਜਿਹੜਾ ਸਾਈਨ ਦਾ ਆਕਾਰ ਹੁੰਦਾ ਹੈਗਾ ਉਹ ਕੀ ਹੁੰਦਾ? ਟ੍ਰਾਇੰਗੂਲਰ ਹੁੰਦਾ ਹੈਗਾ, ਠੀਕ ਹੈ। ਟ੍ਰਾਇੰਗੂਲਰ ਦਾ ਮਤਲਬ ਇਸ ਤਰ੍ਹਾਂ, ਠੀਕ ਹੈ ਜੀ। ਟ੍ਰਾਇੰਗੂਲਰ ਦਾ ਮਤਲਬ ਕੀ ਹੁੰਦਾ ਹੈਗਾ? ਇਸ ਤਰ੍ਹਾਂ, ਤ੍ਰਿਭੁਜ ਆਕਾਰ ਜਾਂ ਤ੍ਰਿਕੋਣਾ, ਠੀਕ ਹੈ। ਠੀਕ ਹੈ ਜੀ। ਆਕਾਰ ਕੀ ਹੁੰਦਾ ਹੈਗਾ? ਤ੍ਰਿਭੁਜ ਆਕਾਰ ਹੁੰਦਾ ਜਾਂ ਤ੍ਰਿਕੋਣਾ ਹੁੰਦਾ ਹੈਗਾ। ਓਕੇ, ਉਸ ਤੋਂ ਬਾਅਦ 'ਚੋਂ ਜੇ ਆਪਾਂ ਪਹਿਲੀ ਗੱਲ ਕਰੀਏ ਦੀ, ਠੀਕ ਹੈ, ਪਹਿਲੇ ਰੰਗ ਦੀ ਗੱਲ ਕਰੀਏ, ਠੀਕ ਹੈ, ਰੰਗ ਜਿਹੜਾ ਬਾਰਡਰ, ਆਹ ਮੈਂ ਬਾਰਡਰ ਬਣਾਇਆ ਜਿਹੜਾ, ਠੀਕ ਹੈ, ਇਹਨੂੰ ਆਪਾਂ ਕੀ ਕਹਿੰਦੇ? ਬਾਰਡਰ ਕਹਿੰਦੇ ਹੈਗੇ। ਓਕੇ, ਜਿਹੜੀ ਆਹ ਇਹਦੀ ਆਹ ਬੈਕ ਗਰਾਊਂਡ ਹੈਗਾ, ਆਹ ਸਾਰਾ ਬੈਕ ਗਰਾਊਂਡ ਹੈ, ਠੀਕ ਹੈ, ਇਹ ਕਿਹੜੇ ਰੰਗ ਦਾ ਹੁੰਦਾ ਹੈਗਾ? ਯੈਲੋ ਕਲਰ ਦਾ ਹੁੰਦਾ ਹੈਗਾ, ਪੀਲੇ ਰੰਗ ਦਾ ਹੁੰਦਾ ਹੈਗਾ, ਠੀਕ ਹੈ। ਇਹ ਯਾਦ ਰੱਖਿਓ। ਜਿਵੇਂ ਮੈਂ ਕਹਿੰਦਾ W, ਠੀਕ ਹੈ, X Y, ਠੀਕ ਹੈ। ਜਿਹੜਾ ਵਾਰਨਿੰਗ ਸਾਈਨ ਹੈ W 'ਤੇ ਪੈਂਦਾ, ਜਿਹੜਾ ਵਾਰਨਿੰਗ ਸਾਈਨ ਹੈਗਾ ਉਹਦਾ ਬੈਕਗਰਾਉਂਡ ਕਲਰ ਕਿਹੜਾ ਹੈਗਾ? ਯੈਲੋ ਹੈਗਾ, ਠੀਕ ਹੈ। ਇਸ ਤਰ੍ਹਾਂ ਯਾਦ ਰੱਖਿਓ। ਅਤੇ ਜਿਹੜਾ ਵਾਰਨਿੰਗ ਸਾਈਨ ਹੈਗਾ, ਠੀਕ ਹੈ, ਵਾਰਨਿੰਗ ਸਾਈਨ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਨਹੀਂ ਲੱਗ ਰਿਹਾ ਹੈਗਾ ਜਦੋਂ ਆਪਾਂ W ਲਿਖਦੇ ਹਾਂ, ਠੀਕ ਹੈ, ਜੇ ਆਪਾਂ W ਲਿਖਦੇ ਹਾਂ ਜਾਂ ਆਪਾਂ ਵਾਰਨਿੰਗ ਸਾਈਨ ਆਪਾਂ ਨੇ ਲਿਖਣਾ ਹੈਗਾ, ਠੀਕ ਹੈ, ਐਂ ਤਿਰਕੋਣਾ ਜਿਹਾ ਨਹੀਂ ਬਣਦਾ ਹੈਗਾ, ਠੀਕ ਹੈ, ਪਰ ਇਹ ਉਲਟ ਬਣਦਾ, ਤਿਰਕੋਣਾ ਉਲਟ ਬਣਦਾ ਹੈਗਾ ਨਾ, ਉਲਟ ਬਣਦਾ, ਤਿਰਕੋਣਾ ਐਂ ਬਣਦਾ ਹੈਗਾ, ਠੀਕ ਹੈ। ਜੇ ਆਪਾਂ ਇਹਨੂੰ ਇੱਥੋਂ ਐਂ ਲਾਈਏ ਤਾਂ ਤਿਰਕੋਣਾ ਇੰਝ ਨਹੀਂ ਬਣਦਾ ਹੈਗਾ, ਉਲਟ ਉਲਟ W ਦਾ ਤਿਰਕੋਣਾ ਜਿਹਾ ਬਣਦਾ, ਠੀਕ ਹੈ। ਤਾਂ ਤੁਸੀਂ ਯਾਦ ਰੱਖਿਓ ਵੀ ਵਾਰਨਿੰਗ ਸਾਈਨ ਹੈ, ਠੀਕ ਹੈ, ਉਹਦਾ ਆਕਾਰ ਕੀ ਹੋਊਗਾ? ਤਿਰਕੋਣਾ ਹੋਊਗਾ, ਓਕੇ। W ਤੋਂ ਬਾਅਦ 'ਚ ਕੀ ਹੁੰਦਾ ਹੈਗਾ? X Y, ਠੀਕ ਹੈ। ਜਿਹੜਾ ਇਹਦਾ ਬੈਕਗਰਾਉਂਡ ਕਲਰ ਹੋਊਗਾ ਉਹ ਯੈਲੋ ਹੋਊਗਾ, ਠੀਕ ਹੈ। W ਤੋਂ ਬਾਅਦ 'ਚ ਕੀ ਹੁੰਦਾ ਹੈਗਾ? Y ਆਉਂਦਾ ਨਾ, ਯੈਲੋ ਕਲਰ ਦਾ ਹੋਊਗਾ, ਇਹ ਵੀ ਗੱਲ ਯਾਦ ਰੱਖਿਓ, ਠੀਕ ਹੈ। ਇਸ ਨਾਲ ਇਸ ਤਰ੍ਹਾਂ ਇਹ ਚੀਜ਼ਾਂ ਐ ਰਿਲੇਟ ਹੋ ਜਾਂਦੀਆਂ ਨੇ ਇਹਦੇ ਨਾਲ, ਠੀਕ ਹੈ। W ਦੇ ਨਾਲ Y relate ਹੋ ਜਾਊਗਾ, ਠੀਕ ਹੈ। ਪਿੱਠ ਦਾ ਮਤਲਬ ਕੀ ਹੈਗਾ? ਬੈਕਗਰਾਉਂਡ ਕਲਰ ਹੈ ਜਿਹੜਾ ਇਹਦਾ ਉਹ ਵੀ ਪੀਲੇ ਰੰਗ ਦਾ ਹੋਊਗਾ ਅਤੇ ਬਾਰਡਰ ਵੀ ਕੀ ਹੋਊਗਾ? ਪੀਲੇ ਰੰਗ ਦਾ ਹੋਊਗਾ, ਠੀਕ ਹੈ। ਇੱਥੇ ਨਾ ਬਾਰਡਰ ਨਹੀਂ ਹੈਗਾ, ਸੋਰੀ, ਇਹ ਬਾਰਡਰ ਨਹੀਂ ਹੈਗਾ, ਇਹਦੇ ਨਾਲ ਕ੍ਰੋਸ ਹੋਊਗਾ, ਠੀਕ ਹੈ, ਕ੍ਰੋਸ ਨਾ, ਕ੍ਰੋਸ, ਠੀਕ ਹੈ। ਜਿਹੜੇ ਕ੍ਰੋਸ ਦਾ ਮਤਲਬ ਇਸ ਤਰ੍ਹਾਂ ਮਾਰਿਆ ਹੋਊਗਾ ਐਵੇਂ, ਠੀਕ ਹੈ। ਜਦੋਂ ਆਪਾਂ ਚਿੰਨ੍ਹ ਹੈਗਾ, ਠੀਕ ਹੈ, ਇਸ ਤਰ੍ਹਾਂ ਕ੍ਰੋਸ ਮਾਰਿਆ ਹੋਊਗਾ, ਕ੍ਰੋਸ 'ਤੇ ਚਿੰਨ੍ਹ ਹੋਊਗਾ ਜਾਂ ਉਹ ਕਾਲੇ ਰੰਗ ਦਾ ਹੋਊਗਾ, ਠੀਕ ਹੈ ਜੀ। ਕ੍ਰੋਸ 'ਤੇ ਚਿੰਨ੍ਹ ਹੋਊਗਾ ਜਿਹੜਾ ਉਹ ਕਾਲੇ ਰੰਗ ਦਾ ਹੋਊਗਾ, ਓਕੇ। ਅਰਥ ਕੀ ਇਹਦਾ? ਗੁੱਡ ਈਵਨਿੰਗ, ਗੁੱਡ ਈਵਨਿੰਗ, ਠੀਕ ਹੈ। ਅਤੇ ਅਰਥ ਕੀ ਹੋਊਗਾ ਇਹਦਾ? ਖਤਰੇ ਤੋਂ ਚੇਤਾਵਨੀ, ਠੀਕ ਹੈ ਜੀ। ਅਰਥ ਕੀ ਹੋਊਗਾ ਇਹਦਾ? ਖਤਰੇ ਤੋਂ ਚੇਤਾਵਨੀ, ਠੀਕ ਹੈ। ਤੁਸੀਂ ਨਾ ਜੋ ਆਪਣਾ ਗੂਗਲ 'ਤੇ ਨਾ ਕੱਢ ਕੇ ਦੇਖਿਓ ਵਾਰਨਿੰਗ ਸਾਈਨ, ਗੂਗਲ 'ਤੇ ਨਾ ਕੱਢ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਵਾਰਨਿੰਗ ਸਾਈਨ ਤੁਹਾਨੂੰ ਗੂਗਲ 'ਤੇ ਨਾ ਜਦੋਂ ਤੁਸੀਂ ਕੱਢ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਸ ਤਰ੍ਹਾਂ ਦੇ ਨੇਗੇ, ਠੀਕ ਹੈ। ਚਾਰੇ ਜਿਹੜੇ ਸਾਈਨ ਨੇ ਆਪਣੇ, ਚਾਰਾਂ ਦੇ ਚਾਰੇ ਸਾਈਨ ਨਾ ਤੁਸੀਂ ਕੱਢ ਕੇ ਦੇਖ ਲਓ ਗੂਗਲ 'ਤੇ, ਠੀਕ ਹੈ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਸ ਤਰ੍ਹਾਂ ਕੀ ਹੈਗਾ ਸਿਸਟਮ, ਓਕੇ। ਉਸ ਤੋਂ ਬਾਅਦ 'ਚੋਂ ਸਾਡੇ ਕੋਲੇ ਇਨਫੋਰਮੇਟਿਵ ਸਾਈਨ, ਠੀਕ ਹੈ, ਇਨਫੋਰਮੇਟਿਵ ਸਾਈਨ ਜਿਹਨੂੰ ਅਸੀਂ ਕਹਿੰਦੇ ਹਾਂ ਸੂਚਨਾਤਮਕ ਚਿੰਨ੍ਹ, ਠੀਕ ਹੈ ਜੀ। ਇਨਫੋਰਮੇਟਿਵ ਸਾਈਨ ਜਿਹਨੂੰ ਅਸੀਂ ਕਹਿੰਦੇ ਹੈਗੇ ਸੂਚਨਾਤਮਕ ਚਿੰਨ੍ਹ। ਆਕਾਰ ਕੀ ਹੁੰਦਾ ਜੀ? ਵਰਗਾਕਾਰ ਜਾਂ ਚੌਰਸ, ਠੀਕ ਹੈ। ਇਨਫੋਰਮੇਟਿਵ ਸਾਈਨ ਦਾ ਜਾਂ ਸੂਚਨਾਤਮਕ ਚਿੰਨ੍ਹ ਦਾ ਜਿਹੜਾ ਆਕਾਰ ਹੁੰਦਾ ਹੈਗਾ ਉਹ ਵਰਗਾਕਾਰ ਹੁੰਦਾ ਹੈਗਾ ਜਾਂ ਚੌਰਸ ਹੁੰਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਆਪਾਂ ਵਰਗਾਕਾਰ ਕਹਿ ਦਿਓ ਚਾਹੇ ਚੌਰਸ ਕਹਿ ਦਿਓ, ਓਕੇ। ਉਸ ਤੋਂ ਬਾਅਦ 'ਚੋਂ ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ, ਠੀਕ ਹੈ, ਇਹਦਾ ਬੈਕਗਰਾਉਂਡ ਕੀ ਹੁੰਦਾ ਹੈਗਾ? ਹਰੇ ਰੰਗ ਦਾ ਹੁੰਦਾ ਹੈਗਾ। ਇਹਦੇ ਵਿੱਚ ਕੁਛ ਵੀ ਲਿਖਿਆ ਹੁੰਦਾ ਹੈਗਾ, ਠੀਕ ਹੈ, ਜਿਵੇਂ ਉਰੇ ਜਿਵੇਂ ਸੰਗਰੂਰ ਲਿਖਿਆ ਹੋਇਆ ਹੈਗਾ, ਠੀਕ ਹੈ, ਚਿੰਨ੍ਹ ਸਫੈਦ ਰੰਗ ਦਾ ਹੁੰਦਾ ਹੈਗਾ, ਠੀਕ ਹੈ। ਜਿਹੜਾ ਸੰਗਰੂਰ ਲਿਖਿਆ ਹੈਗਾ ਇਹ ਸਫੈਦ ਰੰਗ ਦਾ ਹੋਊਗਾ। ਜਿਹੜੇ ਦਾ ਆਹ ਬੈਕਗਰਾਉਂਡ ਹੈਗੀ, ਠੀਕ ਹੈ, ਆਹ ਸਾਰੀ ਬੈਕਗਰਾਉਂਡ ਹੈਗੀ, ਇਹ ਕਿਹੜੇ ਰੰਗ ਦੀ ਹੋਊਗੀ? ਇਹ ਹਰੇ ਰੰਗ ਦੀ ਹੋਊਗੀ, ਗ੍ਰੀਨ ਰੰਗ ਹੋਊਗਾ, ਠੀਕ ਹੈ। ਅਰਥ ਕੀ ਹੈ ਇਹਦਾ? ਸੂਚਨਾ ਪ੍ਰਦਾਨ ਕਰਨਾ, ਠੀਕ ਹੈ। ਸਾਨੂੰ ਕੋਈ ਵੀ ਸੂਚਨਾ ਦੇਣਾ, ਜਿਵੇਂ ਹੁਣ ਮੈਂ ਇੱਥੇ ਆਹ ਆਪਾਂ, ਠੀਕ ਹੈ, ਇੱਥੇ ਆਹ ਲਿਖਿਆ ਹੈਗਾ, ਓਕੇ। ਤਾਂ ਹੁਣ ਇਹ ਬੋਰਡ 'ਤੇ, ਠੀਕ ਹੈ, ਇਸ ਤਰ੍ਹਾਂ ਇੱਧਰ ਨੂੰ, ਓਕੇ, ਇਹ ਨਿਸ਼ਾਨ ਪਾ ਕੇ, ਠੀਕ ਹੈ, ਇੱਥੇ ਤਾਂ ਲਿਖਦਾ ਮੈਂ ਸੰਗਰੂਰ, ਠੀਕ ਹੈ, ਇੱਧਰ ਨੂੰ ਪਾ ਕੇ ਮੈਂ ਲਿਖਦਾ ਜੀ ਪਟਿਆਲਾ, ਠੀਕ ਹੈ। ਤਾਂ ਯਾਦ ਰੱਖਿਓ ਜਿਹੜੇ ਸੰਗਰੂਰ, ਪਟਿਆਲਾ, ਠੀਕ ਹੈ, ਮਾਨਸਾ, ਕੋਈ ਵੀ ਬਠਿੰਡਾ ਹੋਰ, ਠੀਕ ਹੈ ਨਾ, ਇੱਧਰ ਦੇ ਸਾਈਨ ਦੱਸਦੇ ਨੇ, ਤਾਂ ਉਹ ਇਨਫੋਰਮੇਟਿਵ ਸਾਈਨ ਹੁੰਦੇ ਨੇ, ਜਿਹੜੇ ਸਾਨੂੰ ਸੂਚਨਾਤਮਕ ਚਿੰਨ੍ਹ ਹੁੰਦੇ ਨੇ ਉਹ, ਠੀਕ ਹੈ। ਤੁਸੀਂ ਦੇਖੋਗੇ ਕਈ ਵਾਰ ਬੋਰਡ 'ਤੇ ਆਪਣਾ ਸੋਰੀ ਰੋਡ 'ਤੇ ਲੱਗੇ ਹੋਏ, ਠੀਕ ਹੈ, ਉਹਨਾਂ ਦਾ ਆਕਾਰ ਕੀ ਹੋਊਗਾ? ਵਰਗਾਕਾਰ ਚੌਰਸ ਹੋਣਗੇ ਉਹ, ਠੀਕ ਹੈ। ਉਹਨਾਂ ਦਾ ਅਰਥ ਕੀ ਹੋਊਗਾ? ਸੂਚਨਾ ਪ੍ਰਦਾਨ ਕਰਨਗੇ ਸਾਨੂੰ, ਠੀਕ ਹੈ, ਵੀ ਕਿਹੜਾ ਮੋੜ ਕਿੱਧਰ ਨੂੰ ਹੈਗਾ ਜਾਂ ਕੀ ਸਿਸਟਮ ਹੈ, ਕਿਹੜਾ ਰਸਤਾ ਕਿੱਧਰ ਹੈਗਾ, ਕਿੰਨੇ ਕਿਲੋਮੀਟਰ ਹੈ, ਠੀਕ ਹੈ। ਜਿਹੜਾ ਉਹਨਾਂ ਦੇ ਵਿੱਚ ਲਿਖਿਆ ਹੋਊਗਾ, ਚਿੰਨ੍ਹ ਛਾਪਿਆ ਹੋਊਗਾ, ਸੰਗਰੂਰ, ਪਟਿਆਲਾ, ਹੈ ਨਾ, ਕੁਛ ਕੋਈ ਵੀ ਚਿੰਨ੍ਹ ਹੋਊਗਾ ਉਹਨਾਂ ਦੇ ਵਿੱਚ, ਤਾਂ ਉਹ ਕਿਸ ਤਰ੍ਹਾਂ ਦਾ ਹੋਊਗਾ? ਸਫੈਦ ਰੰਗ ਦਾ ਹੋਊਗਾ। ਉਹਨਾਂ ਦਾ ਬੈਕਗਰਾਉਂਡ ਹੈ ਜਿਹੜਾ ਉਹ ਹਰੇ ਰੰਗ ਦਾ ਹੋਊਗਾ, ਠੀਕ ਹੈ, ਕਿਉਂਕਿ ਹਰੇ ਅਤੇ ਵਾਈਟ ਦਾ ਕੰਬੀਨੇਸ਼ਨ ਹੈਗਾ, ਤਾਂ ਕਰਕੇ ਵਾਈਟ ਜਿਹੜਾ ਬੈਕਗਰਾਉਂਡ ਹੋਊਗਾ, ਸੋਰੀ ਬੈਕਗਰਾਉਂਡ ਹੋਊਗਾ ਉਹਨਾਂ ਦਾ ਹਰੇ ਕਲਰ ਦਾ, ਗ੍ਰੀਨ ਕਲਰ ਦਾ, ਠੀਕ ਹੈ, ਚਿੰਨ੍ਹ ਉਹਦੇ ਵਿੱਚ ਹੋਊਗਾ ਉੱਪਰ ਸਫੈਦ ਰੰਗ ਦਾ, ਠੀਕ ਹੈ, ਇਸ ਤਰ੍ਹਾਂ, ਓਕੇ। ਜਿਵੇਂ ਆਪਾਂ ਹੁਣ ਇੱਥੇ ਮੈਂ ਵਾਈਟ ਨਾਲ ਆਹ ਲਿਖੇ ਹੋਏ ਨੇਗੇ ਨਾ, ਸੋਰੀ ਵਾਈਟ ਤਾਂ ਇਹਦਾ ਬੈਕਗਰਾਉਂਡ ਹੈਗਾ, ਹੈ ਨਾ, ਵਾਈਟ ਬੈਕਗਰਾਉਂਡ ਹੈਗਾ। ਜਿਵੇਂ ਮੈਂ ਹਰੇ ਨਾਲ ਲਿਖਦਾ ਤਾਂ ਹਰਾ ਜ਼ਿਆਦਾ ਚਮਕਦਾ ਹੈਗਾ। ਆਹ ਜਿਹੜੇ ਕਾਲੇ ਲਈ ਕਾਲਾ ਕਾਲਾ ਲਿਖਿਆ ਹੈਗਾ, ਕਾਲਾ ਘੱਟ ਚਮਕਦਾ ਹੈਗਾ, ਹਰਾ ਜ਼ਿਆਦਾ ਚਮਕਦਾ ਹੈਗਾ, ਠੀਕ ਹੈ ਨਾ। ਇਹ ਕੰਬੀਨੇਸ਼ਨ ਹੁੰਦਾ ਹੈਗਾ ਵੀ ਦੂਰ ਤੋਂ ਚਮਕ ਜਾਂਦੀਆਂ ਨੇ ਇਹ ਚੀਜ਼ਾਂ, ਠੀਕ ਹੈ ਨਾ, ਤਾਂ ਕਰਕੇ ਬਣਾਏ ਹੁੰਦੇ ਨੇਗੇ ਕੰਬੀਨੇਸ਼ਨ, ਓਕੇ ਜੀ। ਚਲੋ ਆਪਣੇ ਕੋਲੇ ਸਾਈਨ ਤਾਂ ਹੋ ਗਏ ਕੰਪਲੀਟ, ਠੀਕ ਹੈ। ਆਪਣੇ ਸਾਈਨ ਦੀ ਜਿਹੜੇ ਨਾ ਉਹ ਤਾਂ ਆਪਣੇ ਕੋਲੇ ਹੋ ਗਏ ਕੰਪਲੀਟ ਸਾਈਨ ਤਾਂ ਸਾਰੇ, ਓਕੇ। ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰਦੇ ਹਾਂ ਜੀ ਹੁਣ ਆਪਣੀ ਠੀਕ ਹੈ, ਹੁਣ ਆਪਾਂ ਗੱਲ ਕਰਾਂਗੇ ਫਸਟ ਏਡ ਬਾਰੇ। ਠੀਕ ਹੈ, ਫਸਟ ਏਡ ਜਿਹਨੂੰ ਆਪਾਂ ਮੁੱਢਲੀ ਸਹਾਇਤਾ ਕਹਿੰਦੇ ਹੈਗੇ। ਠੀਕ ਹੈ, ਹੁਣ ਆਪਾਂ ਗੱਲ ਕਰਾਂਗੇ ਮੁੱਢਲੀ ਸਹਾਇਤਾ ਜਾਂ ਫਸਟ ਏਡ ਦੇ ਬਾਰੇ ਗੱਲ ਕਰਾਂਗੇ। ਠੀਕ ਹੈ, ਉਹਦੇ ਵਿੱਚ ਸਮੱਗਰੀ ਕਿਹੜੀ ਕਿਹੜੀ ਹੁੰਦੀ ਹੈ ਜੀ? ਠੀਕ ਹੈ, ਸਮੱਗਰੀ ਕਿਹੜੀ ਕਿਹੜੀ ਹੁੰਦੀ ਹੈ? ਬੀਟਾਡੀਨ ਹੁੰਦਾ ਹੈਗਾ, ਦਵਾਈ ਹੁੰਦੀ ਹੈਗੀ, ਪਾਣੀ ਪਿਲਾਉਣ ਦਾ ਗਲਾਸ ਹੁੰਦਾ ਹੈਗਾ, ਸਪਰਿਟ ਅਮੋਨੀਆ ਗੈਸ ਹੁੰਦੀ ਹੈ, ਸਪਰੇਅ ਜਿਹੀ ਹੁੰਦੀ ਹੈ, ਠੀਕ ਹੈ, ਡੈਟੋਲ ਹੁੰਦਾ ਹੈਗਾ, ਸੂਈ ਹੁੰਦੀ ਹੈਗੀ, ਪਿੰਨ, ਕੈਂਚੀ, ਸੇਫਟੀ ਪਿੰਨ ਆਦਿ, ਇਸ ਤਰ੍ਹਾਂ ਦਾ ਹੁੰਦਾ ਹੈਗਾ ਸਿਸਟਮ ਜਿਹਾ। ਠੀਕ ਹੈ, ਚਲੋ ਇਹ ਆਪਾਂ ਨੂੰ ਕੋਈ ਬਾਹਲਾ ਜ਼ਰੂਰੀ ਨਹੀਂ ਹੈਗਾ। ਠੀਕ ਹੈ, ਆਪਣੇ ਲਈ ਇਹ ਯਾਦ ਕਰਨਾ ਵੈਸੇ ਜ਼ਰੂਰੀ ਨਹੀਂ ਹੈਗਾ। ਠੀਕ ਹੈ, ਵੈਸੇ ਇੱਕ ਦੋ ਵਾਰ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਯਾਦ ਆ ਜਾਊਗਾ ਵੀ ਫਸਟ ਏਡ ਦੇ ਵਿੱਚ ਜਿਹੜੀ ਮੁੱਢਲੀ ਸਹਾਇਤਾ ਹੁੰਦੀ ਹੈਗੀ, ਠੀਕ ਹੈ, ਉਹਦੀ ਸਮੱਗਰੀ ਕਿਹੜੀ ਕਿਹੜੀ ਹੁੰਦੀ ਹੈ, ਜਾਂ ਆਹ ਉਹਦੀ ਸਮੱਗਰੀ ਹੁੰਦੀ ਹੈ। ਠੀਕ ਹੈ, ਉਸ ਤੋਂ ਬਾਅਦ 'ਚੋਂ ਜਿਹੜੀ ਆਹ ਚੀਜ਼ ਹੈ, ਇਹ ਸਾਡੇ ਲਈ ਬਹੁਤ ਜ਼ਰੂਰੀ ਹੈ, ਇੰਪੋਰਟੈਂਟ ਹੈਗੀ। ਠੀਕ ਹੈ, ਪਹਿਲਾਂ ਤਾਂ BLS। ਠੀਕ ਹੈ, ਪਹਿਲਾਂ ਕੀ ਪੜ੍ਹਨਾ ਤੁਸੀਂ ਨੇ? BLS ਪੜ੍ਹਨਾ ਹੈਗਾ। BLS ਦਾ ਕੀ ਕਰਨਾ ਹੈਗਾ? ਉਹਦੀ ਫੁੱਲ ਫਾਰਮ ਹੈ ਜਿਹੜੀ ਉਹ ਯਾਦ ਰੱਖਣੀ ਹੈ। ਠੀਕ ਹੈ, BLS ਦਾ ਮਤਲਬ, ਫੁੱਲ ਫਾਰਮ ਇਹਦੀ ਕੀ ਹੈ? ਬੇਸਿਕ ਲਾਈਫ ਸਪੋਰਟ। ਠੀਕ ਹੈ, BLS ਦਾ ਮਤਲਬ ਕੀ ਹੈ ਜੀ? Basic life support. Basic life support, ਤਾਂ ਬੇਸਿਕ ਲਾਈਫ ਸਪੋਰਟ ਦਾ ਮਤਲਬ ਕੀ ਹੈ ਜੀ? ਠੀਕ ਹੈ, ਬੇਸਿਕ ਲਾਈਫ ਸਪੋਰਟ ਦਾ ਮਤਲਬ ਕੀ ਹੈ? ਕਹਿੰਦਾ ਬੇਸਿਕ ਲਾਈਫ ਸਪੋਰਟ ਕੀ ਹੈ ਜੀ? ਕਹਿੰਦਾ ਪੀੜਤ ਵਿਅਕਤੀ ਨੂੰ ਬਚਾਉਣ ਦੇ ਲਈ ਦਿੱਤਾ ਗਿਆ ਪਹਿਲਾ ਉਪਚਾਰ ਹੈਗਾ। ਠੀਕ ਹੈ, ਪੀੜਤ ਵਿਅਕਤੀ ਨੂੰ ਬਚਾਉਣ ਦੇ ਲਈ ਦਿੱਤਾ ਗਿਆ ਪਹਿਲਾ ਉਪਚਾਰ ਹੈਗਾ, ਉਹਨੂੰ ਅਸੀਂ ਕੀ ਕਹਿੰਦੇ ਹੈਗੇ? BLS, basic life support, ਜਾਂ ਉਹਨੂੰ ਅਸੀਂ ਮੁੱਢਲੀ ਸਹਾਇਤਾ ਵੀ ਕਹਿ ਸਕਦੇ ਹਾਂ। ਠੀਕ ਹੈ, ਪੀੜਤ ਵਿਅਕਤੀ ਨੂੰ ਬਚਾਉਣ ਦੇ ਲਈ ਦਿੱਤਾ ਗਿਆ ਪਹਿਲਾ ਉਪਚਾਰ ਹੁੰਦਾ ਜਿਹੜਾ, ਉਹਨੂੰ ਆਪਾਂ ਕੀ ਕਹਿੰਦੇ? ਮੁੱਢਲੀ ਸਹਾਇਤਾ ਵੀ ਕਹਿੰਦੇ ਹਾਂ ਵੈਸੇ ਪਹਿਲਾਂ, ਹੈ ਨਾ, ਤਾਂ BLS ਵੀ ਕਹਿ ਦਿੰਦੇ ਹੁੰਦੇ ਹਾਂ ਉਹਨੂੰ ਆਪਾਂ। ਠੀਕ ਹੈ, ਉਹਨੂੰ ਆਪਾਂ BLS ਵੀ ਕਹਿ ਦਿੰਦੇ ਹੁੰਦੇ ਹੈਗੇ। BLS ਦਾ ਤੁਸੀਂ ਨੇ ਕੀ ਨਾਮ ਯਾਦ ਰੱਖਣਾ? ਫੁੱਲ ਫਾਰਮ ਯਾਦ ਰੱਖਣੀ BLS ਦੀ। ਠੀਕ ਹੈ, ਬੇਸਿਕ ਲਾਈਫ ਸਪੋਰਟ। ਓਕੇ, ਉਸ ਤੋਂ ਬਾਅਦ ਚੋਂ ਜੀ ਇੱਥੇ ਤੁਹਾਡੇ ਕੋਲੇ BLS ਦੇ ਵਿੱਚ ਤਿੰਨ ਕਿਰਿਆਵਾਂ ਮਹੱਤਵਪੂਰਨ ਨੇ। ਠੀਕ ਹੈ, ਜਿਹੜਾ ਆਹ BLS ਹੈ ਨਾ, ਇਹਦੇ ਵਿੱਚ ਤਿੰਨ ਕਿਰਿਆਵਾਂ ਮਹੱਤਵਪੂਰਨ ਨੇ, ਠੀਕ ਹੈ ਨਾ, ਜਿਨ੍ਹਾਂ ਨੂੰ BLS ਦੇ ਵਿੱਚ ਤਿੰਨ ਕਿਰਿਆਵਾਂ ਨੇ ਜਿਹੜੀਆਂ ਮਹੱਤਵਪੂਰਨ ਨੇ, ਜਿਨ੍ਹਾਂ ਨੂੰ ABC ਕਿਹਾ ਜਾਂਦਾ ਹੈ। ਠੀਕ ਹੈ, ਇਹ ਬਹੁਤ ਇੰਪੋਰਟੈਂਟ ਨੇ, ਇਹਨਾਂ ਨੂੰ ਧਿਆਨ ਦੇ ਨਾਲ ਪੜ੍ਹਨਾ ਹੈਗਾ। ਠੀਕ ਹੈ, ਯਾਦ ਰੱਖਣਾ ਹੈਗਾ ਇਹਨਾਂ ਨੂੰ। BLS ਦੇ ਵਿੱਚ, ਬੇਸਿਕ ਲਾਈਫ ਸਪੋਰਟ ਦੇ ਵਿੱਚ ਤਿੰਨ ਕਿਰਿਆਵਾਂ ਨੇ ਜਿਹੜੀਆਂ ਮਹੱਤਵਪੂਰਨ ਨੇ, ਜਿਨ੍ਹਾਂ ਨੂੰ ਤੁਸੀਂ ਕੀ ਕਹਿੰਦੇ ਹੋਗੇ? ABC ਕਹਿੰਦੇ ਹੋਗੇ। ਓਕੇ, ਹੁਣ ਜਿਹੜਾ ABC ਹੈਗਾ, ਠੀਕ ਹੈ, ABC ਦੇ ਵਿੱਚ ਪਹਿਲਾ ਅੱਖਰ ਕੀ ਹੈ ਤੁਹਾਡੇ ਕੋਲੇ? A ਹੈਗਾ। ਓਕੇ, ਪਹਿਲਾ ਅੱਖਰ ਕੀ ਹੈ ਜੀ? A ਹੈਗਾ। A ਦਾ ਜਿਹੜਾ ਫੁੱਲ ਫਾਰਮ ਹੈਗੀ, ਏ ਦੀ ਜਿਹੜੀ ਫੁੱਲ ਫਾਰਮ ਹੈ, ਠੀਕ ਹੈ, ਏ ਦੀ ਫੁੱਲ ਫਾਰਮ ਕੀ ਹੈ ਜੀ? ਏਅਰਵੇ। ਓਕੇ, ਏ ਦੀ ਫੁੱਲ ਫਾਰਮ ਕੀ ਹੈ ਜੀ? ਏਅਰਵੇ। ਓਕੇ, VLS ਦੇ ਵਿੱਚ ਜਿਹੜਾ ਏ ਹੈਗਾ, ਉਹਦਾ ਫੁੱਲ ਫਾਰਮ ਕੀ ਹੈ? ਏਅਰਵੇ ਹੈਗਾ। ਓਕੇ, ਏਅਰਵੇ ਦਾ ਹੁਣ ਮਤਲਬ ਕੀ ਹੈਗਾ? ਠੀਕ ਹੈ, ਏਅਰਵੇ ਦਾ ਮਤਲਬ ਕੀ ਹੈ? ਹਵਾ ਉਪਲਬਧਤਾ ਦੇ ਵਿੱਚ ਕਮੀ ਨਾ ਹੋਣਾ, ਚੰਗੀ ਤਰ੍ਹਾਂ ਦੇ ਨਾਲ ਹਵਾ ਮਰੀਜ਼ ਤੱਕ ਪਹੁੰਚ ਸਕੇ, ਇਹ ਮਤਲਬ ਹੈਗਾ ABC ਦੇ ਵਿੱਚ ਏ ਦਾ, ਏਅਰਵੇ ਦਾ। ਠੀਕ ਹੈ, ਏਅਰ ਦਾ ਮਤਲਬ ਕੀ ਹੈ? ਹਵਾ। ਠੀਕ ਹੈ, ਵੇ ਦਾ ਮਤਲਬ ਕੀ ਹੁੰਦਾ ਹੈਗਾ? ਰਸਤਾ। ਠੀਕ ਹੈ, ਹਵਾ ਦਾ ਰਸਤਾ ਕੀ ਹੋਵੇ? ਬਿਲਕੁਲ ਕਲੀਅਰ ਹੋਵੇ। ਠੀਕ ਹੈ, ਹਵਾ ਉਪਲਬਧਤਾ, ਹਵਾ ਉਪਲਬਧਤਾ ਦਾ ਮਤਲਬ ਹਵਾ ਉਪਲਬਧ ਹੋਣੀ ਚਾਹੀਦੀ ਹੈ, ਹਵਾ ਉਪਲਬਧਤਾ ਦੇ ਵਿੱਚ ਕਮੀ ਨਾ ਹੋਣਾ। ਠੀਕ ਹੈ, ਕਮੀ ਨਾ ਹੋਣਾ, ਪੂਰੀ ਪ੍ਰੋਪਰ ਹਵਾ ਦੇਣਾ, ਠੀਕ ਹੈ, ਜਾਂ ਪਹੁੰਚਣੀ ਮਰੀਜ਼ ਤੱਕ, ਚੰਗੀ ਤਰ੍ਹਾਂ ਦੇ ਨਾਲ ਹਵਾ ਜਿਹੜੀ ਉਹ ਮਰੀਜ਼ ਤੱਕ ਪਹੁੰਚ ਸਕੇ, ਉਹਨੂੰ ਅਸੀਂ ਕੀ ਕਹਿੰਦੇ? ਏਅਰਵੇ ਕਹਿੰਦੇ ਹੈਗੇ। ਠੀਕ ਹੈ, ਕਈ ਵਾਰ ਆਹ ਇੰਨਾ ਇਹ ਕੁਐਸਚਨ ਵੀ ਬਣ ਸਕਦਾ ਹੈਗਾ, ਠੀਕ ਹੈ, ਆਹ ਆਨਸਰ ਵੀ ਬਣ ਸਕਦਾ ਹੈਗਾ, ਠੀਕ ਹੈ, ਆਹ ਕੁਐਸਚਨ ਵੀ ਬਣ ਸਕਦਾ ਹੈਗਾ, ਆਹ ਨਿਚਲਾ ਜਿਹੜਾ ਲਿਖਿਆ ਹੈਗਾ, ਠੀਕ ਹੈ, ਜਿਹੜੀ ਮੈਂ ਡੈਫੀਨੇਸ਼ਨ ਦਿੱਤੀ ਏਅਰਵੇ ਦੀ, ਉਹ ਆਨਸਰ ਵੀ ਬਣ ਸਕਦਾ, ਠੀਕ ਹੈ। ਇਹ ਚੀਜ਼ ਧਿਆਨ ਰੱਖਣੀ ਤੁਸੀਂ ਨੇ, ਜਿਹੜਾ ਤੁਹਾਡਾ ਆਨਸਰ ਹੈਗਾ ਉਹ ਕੁਐਸਚਨ ਵੀ ਬਣ ਸਕਦਾ ਹੈਗਾ, ਕੁਐਸਚਨ ਹੈ ਜਿਹੜਾ ਉਹ ਆਨਸਰ ਵੀ ਬਣ ਸਕਦਾ ਹੈਗਾ। ਠੀਕ ਹੈ, ਦੋਨੇ ਚੀਜ਼ਾਂ ਬਣ ਸਕਦੀਆਂ ਨੇ। ਓਕੇ, ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ ਬਿਲਕੁਲ, ਠੀਕ ਹੈ। ਅੱਛਾ, ਦੂਸਰੀ ABC ਦੇ ਵਿੱਚ ਉਦੋਂ ਬਾਅਦ ਚੋਂ B ਆ ਜਾਂਦਾ ਹੈਗਾ, ABC ਦੇ ਵਿੱਚ ਉਦੋਂ ਬਾਅਦ ਚੋਂ ਆ ਜਾਂਦਾ ਹੈਗਾ V। ਠੀਕ ਹੈ ਜੀ, ABC ਦੇ ਵਿੱਚ ਕੀ ਆ ਗਿਆ? ਉਦੋਂ ਬਾਅਦ ਚੋਂ B ਆ ਗਿਆ, ਜਿਹਨੂੰ ਅਸੀਂ B ਦੀ ਫੁੱਲ ਫਾਰਮ ਕੀ ਹੈ ਜੀ? ਬਰੀਥਿੰਗ। ਠੀਕ ਹੈ, B ਦੀ ਫੁੱਲ ਫਾਰਮ ਕੀ ਹੈ? 2 ਨੰਬਰ ਤੇ B ਆ ਜਾਂਦਾ ਹੈਗਾ। B ਦੀ ਫੁੱਲ ਫਾਰਮ ਕੀ ਹੈ ਜੀ? ਬਰੀਥਿੰਗ, ਜਿਹਨੂੰ ਅਸੀਂ ਕਹਿੰਦੇ ਹਾਂ ਸਾਹ ਪ੍ਰਣਾਲੀ। ਠੀਕ ਹੈ ਜੀ, ਬਰੀਥਿੰਗ, B ਤੇ ਬਰੀਥਿੰਗ, ਜਿਹਨੂੰ ਅਸੀਂ ਕੀ ਕਹਿੰਦੇ ਹਾਂ? ਸਾਹ ਪ੍ਰਣਾਲੀ ਕਹਿੰਦੇ ਹਾਂ। ਓਕੇ, ਸਾਹ ਪ੍ਰਣਾਲੀ ਦੇ ਵਿੱਚ ਕੀ ਹੈ ਜੀ? ਅਸੀਂ ਨੇ ਸਾਹ ਚੈੱਕ ਕਰਨਾ ਹੈਗਾ ਨਬਜ਼ ਨਾਲ, ਦਿਲ ਤੇ ਕੰਨ ਲਾ ਕੇ, ਠੀਕ ਹੈ ਜੀ, ਗਰਦਨ ਤੇ ਹੱਥ ਲਾ ਕੇ ਵੀ ਅਸੀਂ ਚੈੱਕ ਕਰ ਸਕਦੇ ਹਾਂ, ਜਿਹੜੀ ਸਾਡੀ ਬਰੀਥਿੰਗ ਹੁੰਦੀ ਹੈ, ਸਾਹ ਪ੍ਰਣਾਲੀ ਹੁੰਦੀ ਹੈ। ਓਕੇ, ਲੱਗੀ ਸਮਝ? ਦੂਸਰਾ ਪੁਆਇੰਟ ਕੀ ਹੈ ਸਾਡੇ ਕੋਲੇ? ABC ਦੇ ਵਿੱਚ B ਹੈਗਾ। B ਦਾ ਮਤਲਬ ਕੀ ਹੁੰਦਾ ਜੀ? ਬਰੀਥਿੰਗ ਹੁੰਦਾ ਹੈਗਾ। ਠੀਕ ਹੈ, B ਦਾ ਮਤਲਬ ਕੀ ਹੁੰਦਾ ਹੈਗਾ? ਬਰੀਥਿੰਗ। ਬਰੀਥਿੰਗ ਦਾ ਮਤਲਬ ਕੀ ਹੁੰਦਾ ਜੀ? ਸਾਹ ਪ੍ਰਣਾਲੀ। ਠੀਕ ਹੈ, ਸਾਹ ਪ੍ਰਣਾਲੀ ਦੇ ਵਿੱਚ ਕੀ ਹੁੰਦਾ ਹੈਗਾ? ਤੁਸੀਂ ਨੇ ਸਾਹ ਚੈੱਕ ਕਰਨਾ ਹੁੰਦਾ ਹੈਗਾ। ਠੀਕ ਹੈ, ਕਿਵੇਂ? ਨਬਜ਼ ਦੇ ਨਾਲ ਚੈੱਕ ਕਰ ਸਕਦੇ ਹੋਗੇ, ਦਿਲ ਤੇ ਕੰਨ ਲਗਾ ਕੇ ਚੈੱਕ ਕਰ ਸਕਦੇ ਹੋਗੇ, ਗਰਦਨ ਤੇ ਹੱਥ ਲਗਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਚਲੋ ਉਸ ਤੋਂ ਬਾਅਦ ਚੋਂ ਹੈਗਾ ਜੀ ਤੁਹਾਡਾ ਨੈਕਸਟ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਚੋਂ ਤੁਹਾਡਾ ਹੈਗਾ ਜੀ ਸੀ। ਨੈਕਸਟ ਸੀ ਨੂੰ ਕੀ ਕਹਿੰਦੇ ਆਪਾਂ ਜੀ? ਸੀ ਨੂੰ ਆਪਾਂ ਕਹਿੰਦੇ ਹਾਂ ਸਰਕੂਲੇਸ਼ਨ। ਠੀਕ ਹੈ, ਸੀ ਨੂੰ ਤੁਸੀਂ ਕੀ ਕਹਿੰਦੇ ਹੋ ਜੀ? ਸਰਕੂਲੇਸ਼ਨ ਕਹਿੰਦੇ ਹੋ। ਸਰਕੂਲੇਸ਼ਨ ਨੂੰ ਆਪਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਹੈਗੇ? ਖੂਨ ਸੰਚਾਰਨ ਕਹਿੰਦੇ ਹੈਗੇ। ਠੀਕ ਹੈ, ਤੁਸੀਂ ਸਰਕੂਲੇਸ਼ਨ ਨੂੰ ਕੀ ਕਹਿੰਦੇ ਹੋਗੇ? ਪੰਜਾਬੀ ਦੇ ਵਿੱਚ ਖੂਨ ਸੰਚਾਰਨ ਕਹਿੰਦੇ ਹੋਗੇ, ਠੀਕ ਹੈ। ਖੂਨ ਦਾ ਜਿਹੜਾ ਸੰਚਾਰ ਹੈ ਉਹ ਹੋ ਰਿਹਾ ਜਾਂ ਨਹੀਂ ਹੋ ਰਿਹਾ, ਠੀਕ ਹੈ। ਖੂਨ ਸੰਚਾਰਨ ਜਾਂ ਖੂਨ ਦਾ ਸੰਚਾਰ, ਠੀਕ ਹੈ। ਇਹ ਚੀਜ਼ਾਂ ਨੇਗੀਆਂ ਤਿੰਨੇ, ਠੀਕ ਹੈ। ਇਹ ਮਰੀਜ਼ ਨੂੰ ਉਪਲਬਧ ਹੋਣੀ ਚਾਹੀਦੀਆਂ ਨੇਗੀਆਂ, ਠੀਕ ਹੈ। ABC ਹੈ ਜਿਹੜੀ ਇਹ ਵਿਧੀ ਹੈ ਜਿਹੜੀ ਇਹ ਜਦੋਂ ਕੋਈ ਵੀ ਐਕਸੀਡੈਂਟ ਹੁੰਦਾ ਹੈਗਾ ਉਦੋਂ ਉਹਨੂੰ ਹੋਣੀ ਚਾਹੀਦੀ, ਠੀਕ ਹੈ। ਪਹਿਲਾ ਕੀ ਹੋਣਾ ਚਾਹੀਦਾ ਹੈਗਾ? ਏ ਹੋਣਾ ਚਾਹੀਦਾ ਹੈਗਾ। ਇਹਦਾ ਮਤਲਬ ਕਿ ਏਅਰਵੇ, ਠੀਕ ਹੈ, ਮਰੀਜ਼ ਤੱਕ ਹਵਾ ਪਹੁੰਚਣੀ ਚਾਹੀਦੀ ਹੈਗੀ, ਓਕੇ। ਉਸ ਤੋਂ ਬਾਅਦ 'ਚੋਂ ਕੀ ਕਰਨਾ ਤੁਸੀਂ ਨੇ? ਮਰੀਜ਼ ਦਾ ਜਿਹੜਾ ਸਾਹ ਪ੍ਰਣਾਲੀ ਉਹ ਚੈੱਕ ਕਰਨੀ ਹੈਗੀ, ਠੀਕ ਹੈ। ਉਸ ਤੋਂ ਬਾਅਦ 'ਚੋਂ ਸੀ ਹੈ ਜਿਹੜੀ ਵਿਧੀ ਉਹ ਅਪਣਾਉਣੀ ਹੈਗੀ। ਸੀ ਵਿਧੀ ਦਾ ਅਪਣਾਉਣ ਦਾ ਮਤਲਬ ਕਿ ਸਰਕੂਲੇਸ਼ਨ, ਮਰੀਜ਼ ਦਾ ਤੁਸੀਂ ਸਰਕੂਲੇਸ਼ਨ ਜਿਹੜਾ ਚੈੱਕ ਕਰਨਾ ਹੈਗਾ, ਖੂਨ ਦਾ ਜਿਹੜਾ ਸੰਚਾਰ ਹੈ ਉਹ ਚੈੱਕ ਕਰਨਾ ਹੈਗਾ, ਠੀਕ ਹੈ। ਉਸ ਤੋਂ ਬਾਅਦ 'ਚੋਂ ਜਿਹੜਾ ਖੂਨ ਦਾ ਸੰਚਾਰ ਚੈੱਕ ਕਰਨ ਦੇ ਲਈ ਸਾਡੇ ਕੋਲ ਇੱਕ ਵਿਧੀ ਹੋਰ ਹੁੰਦੀ ਹੈਗੀ, ਜਿਹਨੂੰ ਅਸੀਂ CPR ਵਿਧੀ ਕਹਿੰਦੇ ਹੈਗੇ, ਠੀਕ ਹੈ। ਖੂਨ ਦਾ ਸੰਚਾਰ ਸਰਕੂਲੇਸ਼ਨ ਚੈੱਕ ਕਰਨ ਦੇ ਲਈ ਇੱਕ ਵਿਧੀ ਹੁੰਦੀ ਹੈਗੀ ਜਿਹਨੂੰ ਆਪਾਂ CPR ਕਹਿੰਦੇ ਹੈਗੇ, ਠੀਕ ਹੈ ਜੀ। ਇਹ ਵੀ ਇੰਪੋਰਟੈਂਟ ਹੈਗਾ, ਇਹਦਾ ਵੀ ਤੁਸੀਂ ਨੇ ਫੁੱਲ ਫਾਰਮ ਹੈ ਜਿਹੜੀ ਉਹ ਯਾਦ ਰੱਖਣੀ, ਪੇਪਰ ਦੇ ਵਿੱਚ ਆ ਸਕਦੀ ਹੈ CPR ਦੀ ਫੁੱਲ ਫਾਰਮ, ਠੀਕ ਹੈ। CPR ਦੀ ਫੁੱਲ ਫਾਰਮ ਆ ਪਈ ਹੈ ਸਾਡੇ ਕੋਲੇ। CPR ਦੀ ਫੁੱਲ ਫਾਰਮ ਹੈਗੀ ਜੀ, C ਦੀ ਮਤਲਬ ਕੀ ਹੈ ਕਾਰਡੀਓ, P ਦਾ ਮਤਲਬ ਕੀ ਹੈ ਪਲਮਨਰੀ, R ਦਾ ਮਤਲਬ ਕੀ ਹੈ ਰਿਸੈਸ਼ਨ, ਠੀਕ ਹੈ। R ਦਾ ਮਤਲਬ ਕੀ ਹੈ ਰਿਸੈਸ਼ਨ ਹੈਗਾ, ਠੀਕ ਹੈ। ਇਹ ਤਿੰਨੇ ਚੀਜ਼ਾਂ ਯਾਦ ਰੱਖਣੀਆਂ ਨੇਗੀਆਂ। CPR ਦਾ ਮਤਲਬ ਕੀ ਹੈ ਕਾਰਡੀਓ, ਕਾਰਡੀਓ ਦਾ ਮਤਲਬ ਕੀ ਹੁੰਦਾ? ਹਾਰਟ, ਦਿਲ ਦੇ ਨਾਲ, ਠੀਕ ਹੈ। ਕਾਰਡੀਓ ਦਾ ਮਤਲਬ ਕੀ ਹੈ? ਦਿਲ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਕਾਰਡੀਓ ਦਾ ਮਤਲਬ ਕੀ ਹੈ? ਦਿਲ ਦੇ ਨਾਲ, ਠੀਕ ਹੈ। ਪਲਮਨਰੀ ਦਾ ਮਤਲਬ ਕਿ ਨਾੜੀਆਂ ਆਪਣੇ ਜਿਹਦੇ ਵਿੱਚ ਦੀ ਖੂਨ ਚੱਲਦਾ ਹੈਗਾ, ਠੀਕ ਹੈ। ਪਲਮਨਰੀ ਦਾ ਮਤਲਬ ਕੀ ਹੈ? ਨਾੜੀਆਂ ਆਪਣਾ ਜਿਹਦੇ ਵਿੱਚ ਖੂਨ ਚੱਲਦਾ ਹੈਗਾ, ਠੀਕ ਹੈ। ਤਾਂ ਆਪਾਂ ਇਹਨੂੰ ਖੂਨ ਸੰਚਾਰਨ ਵਾਲੀ ਵਿਧੀ ਦੇ ਵਿੱਚ ਕੀ ਹੁੰਦਾ ਹੈਗਾ? ਸਾਡੇ ਕੋਲ ਇੱਕ CPR ਵਿਧੀ ਹੁੰਦੀ ਹੈਗੀ, ਜਿਹਨੂੰ ਤੁਸੀਂ ਕੀ ਕਹਿੰਦੇ ਹੋ? CPR ਦੀ ਫੁੱਲ ਫਾਰਮ ਯਾਦ ਰੱਖਣੀ ਹੈ। ਮੈਂ ਤੁਹਾਨੂੰ ਵਾਰੀ ਵਾਰੀ ਕਹਿ ਰਿਹਾ, CPR ਦੀ ਫੁੱਲ ਫਾਰਮ ਯਾਦ ਰੱਖਣੀ ਹੈ, ਕਾਰਡੀਓ ਪਲਮਨਰੀ ਰਿਸੈਸ਼ਨ, ਠੀਕ ਹੈ। ਆਹ ਯਾਦ ਰੱਖਣੀ ਹੈ ਰਿਸੈਸ਼ਨ, ਠੀਕ ਹੈ। ਰੈਸਪੀਰੇਸ਼ਨ ਨਾ ਲਿਖ ਦਿਓ ਇੱਕ ਨਾ, ਤੁਹਾਨੂੰ ਐਵੇਂ ਆਊਗਾ, ਆਹ ਆਰ ਦੀ ਜਗ੍ਹਾ ਤੇ ਨਾ ਇੱਕ ਕਈ ਵਾਰ ਐਂ ਲਿਖ ਦਿੰਦੇ RERESPETION, ਠੀਕ ਹੈ। ਰੈਸਪੀਰੇਸ਼ਨ ਸਾਹ ਪ੍ਰਣਾਲੀ, ਰੈਸਪੀਰੇਸ਼ਨ ਦਾ ਮਤਲਬ ਹੁੰਦਾ ਹੈਗਾ ਸਾਹ ਪ੍ਰਣਾਲੀ। ਕਈ ਵਾਰ ਨਾ ਇੱਥੇ ਆਹ ਜਿਹੜਾ ਆਹ ਲਿਖਿਆ ਹੈ ਰਸੇਸ਼ਨ ਲਿਖਿਆ ਹੈਗਾ, ਰਸੇਸ਼ਨ ਦੀ ਜਗ੍ਹਾ 'ਤੇ ਨਾ ਰੈਸਪੀਰੇਸ਼ਨ ਲਿਖਿਆ ਹੁੰਦਾ ਹੈਗਾ, ਰੈਸਪੀਟੇਸ਼ਨ, ਠੀਕ ਹੈ। ਸਾਹ ਪ੍ਰਣਾਲੀ ਕਹਿੰਦੇ ਹੁੰਦੇ ਨੇ ਜਿਹਨੂੰ, ਠੀਕ ਹੈ। ਉਹ ਚੀਜ਼ ਨਾ ਉਹ ਉੱਤੇ ਨਾ ਟਿੱਕ ਲਾ ਦਿਓ, ਪਹਿਲੀ ਆਪਸ਼ਨ ਦੇ ਵਿੱਚ ਉਹੀ ਲਿਖਿਆ ਹੋਊਗਾ, ਠੀਕ ਹੈ। ਆਹ ਸੀ ਆਪਸ਼ਨ ਦੇ ਵਿੱਚ ਹੋਊਗਾ ਜਾਂ ਡੀ ਆਪਸ਼ਨ ਦੇ ਵਿੱਚ ਹੋਊਗਾ, ਠੀਕ ਹੈ। ਥੋੜ੍ਹਾ ਜਿਹਾ ਚੀਜ਼ ਦਾ ਧਿਆਨ ਰੱਖੋ ਪੇਪਰ ਦੇ ਵਿੱਚ, ਓਕੇ। ਬਾਕੀ ਚੱਲਦੇ ਹਾਂ ਆਪਾਂ ਨੈਕਸਟ ਆਪਣੇ ਅਗਲੇ ਪੁਆਇੰਟ 'ਤੇ।
ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪੁਆਇੰਟ ਆਪਣਾ, ਇਹ ਵਿਧੀ, ਠੀਕ ਹੈ, ਜਿਹੜੀ CPR ਵਿਧੀ ਸੀ ਨਾ, ਜਿਹੜੀ ਆਪਾਂ ਉੱਪਰ CPR ਵਿਧੀ ਪੜ੍ਹੀ ਹੈਗੀ, ਠੀਕ ਹੈ, ਇਹ ਵਿਧੀ ਵਿਅਕਤੀ ਨੂੰ ਅੰਤਮ ਸਟੇਜ ਤੋਂ ਬਚਾਉਣ ਦੇ ਲਈ ਦਿੱਤੀ ਜਾਂਦੀ ਹੈਗੀ, ਠੀਕ ਹੈ ਜੀ। ਗੱਲ ਧਿਆਨ ਰੱਖਿਓ, ਜਦੋਂ ਆਪਾਂ ਹਾਰਟ ਨੂੰ ਪੰਪ ਕਰਦੇ ਹਾਂ, ਦਿਲ ਨੂੰ ਨਾ ਪੰਪ ਕਰਦੇ ਹਾਂ, ਉਹ ਵਿਧੀ ਇਹ ਜਿਹੜੀ CPR cardio pulmonary resuscitation ਹੈ ਨਾ, ਜਦੋਂ ਆਪਾਂ ਦਿਲ ਨੂੰ ਪੰਪ ਕਰਦੇ ਹਾਂ ਨਾ, ਉਦੋਂ ਉਹ ਵਿਧੀ ਇਹ, ਠੀਕ ਹੈ, ਕਿਉਂਕਿ ਉਹ ਐਂਡ ਵਾਲੀ ਵਿਧੀ ਹੁੰਦੀ ਹੈ, ਠੀਕ ਹੈ। ਇਹ ਵਿਧੀ ਵਿਅਕਤੀ ਨੂੰ ਕਹਿੰਦਾ ਅੰਤਮ ਸਟੇਜ ਤੋਂ ਬਚਾਉਣ ਦੇ ਲਈ ਦਿੱਤੀ ਜਾਂਦੀ ਹੈਗੀ, ਠੀਕ ਹੈ। ਇਸ ਦੇ ਵਿੱਚ ਕੀ ਹੁੰਦਾ ਹੈਗਾ, ਇਸ ਵਿਧੀ 'ਚ ਦਿਲ ਨੂੰ ਹੱਥ ਨਾਲ ਦਬਾਉਣਾ, ਠੀਕ ਹੈ, ਦਿਲ ਨੂੰ ਆਪਾਂ ਪੰਪ ਕਰਵਾਉਂਦੇ ਨਾ, ਹੱਥ ਨਾਲ ਦਬਾਉਂਦੇ ਹੈਗੇ, ਠੀਕ ਹੈ। ਜਦੋਂ ਤੁਸੀਂ ਦਿਲ ਨੂੰ ਹੱਥ ਨਾਲ ਦਬਾਉਂਦੇ ਹੋ ਨਾ, ਤਾਂ ਦਿਲ ਨਾ ਇੱਕ ਆਵਾਜ਼ ਕਰਦਾ ਹੈਗਾ, ਠੀਕ ਹੈ, ਦਿਲ ਦੇ ਵਿੱਚ ਨਾ ਇੱਕ ਆਵਾਜ਼ ਪੈਦਾ ਹੁੰਦੀ ਹੈਗੀ, ਠੀਕ ਹੈ। ਉਹ ਆਵਾਜ਼ ਕੀ ਹੁੰਦੀ ਹੈਗੀ? ਉਹ ਲਵ ਡਬ ਦੀ ਆਵਾਜ਼ ਕਰਦਾ ਹੁੰਦਾ ਹੈਗਾ, ਇਹ ਵੀ ਗੱਲ ਯਾਦ ਰੱਖਿਓ, ਠੀਕ ਹੈ। ਆਹ ਚੀਜ਼ ਵੀ ਇੰਪੋਰਟੈਂਟ ਹੈਗੀ, ਠੀਕ ਹੈ। ਜਦੋਂ ਦਿਲ ਹੈ ਤੁਹਾਡਾ ਨਾ, ਤੁਸੀਂ ਹੱਥ ਦੇ ਨਾਲ ਉਹਨੂੰ ਦਬਾਓਗੇ ਤਾਂ ਉਹ ਆਵਾਜ਼ ਕਰੂਗਾ ਲਵ ਡਬ, ਠੀਕ ਹੈ, ਲਵ ਡਬ ਦੀ ਉਹ ਆਵਾਜ਼ ਪੈਦਾ ਕਰੂਗਾ ਜੇ ਤੁਸੀਂ ਉਹਨੂੰ ਦਬਾਓਗੇ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਤੁਹਾਡੇ ਕੋਲ ਆ ਮੈਂ ਪੰਜਾਬੀ ਦੇ ਵਿੱਚ ਲਿਖਿਆ ਹੈਗਾ CPR, ਠੀਕ ਹੈ, CPR ਹੈ ਜਿਹੜਾ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਹੈਗਾ ਕਾਰਡੀਓ ਪਲਮਨਰੀ ਰਿਸਸਿਟੇਸ਼ਨ, ਠੀਕ ਹੈ, ਇਹ ਚੀਜ਼ ਯਾਦ ਰੱਖਿਓ। ਉਸ ਤੋਂ ਬਾਅਦ 'ਚ ਆਪਾਂ ਪੜ੍ਹਦੇ ਹਾਂ ਬਣਾਉਟੀ ਸਾਹ ਦੇ ਬਾਰੇ, ਠੀਕ ਹੈ।